ਵੀਰੋ, ਆਹ ਸੁਣੋ ਵੀਡੀਓ, ਜਿਸ ਦੇ ਵਿੱਚ ਇੰਦਰਜੀਤ ਸਿੰਘ ਘੱਗਾ ਜੀ, ਜਿਹੜੇ ਕਿ ਬੜੇ ਤਕੜੇ ਵਿਦਵਾਨ ਨੇ, ਇਹਨਾਂ ਨੇ ਆਹ ਸ਼ਬਦ ਦੇ ਅਰਥ ਕੀਤੇ ਆ, ਪੰਕਤੀਆਂ ਪੜ੍ਹੀਆਂ ਨੇ। ਤੇ ਸੱਚਮੁੱਚ ਹੀ ਵਿਚਾਰਨ ਵਾਲੀ ਗੱਲ ਹੈ। ਕਿੰਨੇ ਕੁ ਜਣੇ ਆਪ ਜੀ ਇਸ ਗੱਲ ਨਾਲ ਸਹਿਮਤ ਹੋ? ਸਾਰੇ ਜਣੇ ਆਪੋ ਆਪਣੇ ਜਵਾਬ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।
ਇਹ ਇੱਕ ਸ਼ਬਦ ਤੁਹਾਡੇ ਸਾਹਮਣੇ, ਬਹੁਤਾ ਵਿਸਤਾਰ 'ਚ ਨਹੀਂ ਜਾਵਾਂਗਾ, 2 ਮਿੰਟਾਂ 'ਚ ਹੀ ਸੁਣਾ ਦਿੰਨਾ। ਇਹਦੇ ਅਰਥ ਅੱਜ ਤੱਕ ਵੱਡੇ ਵੱਡੇ ਕਥਾਵਾਚਕ ਮੇਰੇ ਸਾਹਮਣੇ ਜਵਾਬ ਨਹੀਂ ਦੇ ਸਕੇ। ਫਿਰ ਇਹ ਸ਼ਬਦ ਦਾ ਕੀ ਕਰੋਗੇ? ਸਭ ਕੋਈ ਚਾਲਣ ਕਹਿਤ ਹੈ ਊਹਾਂ, ਸਾਰੇ ਕਹਿੰਦੇ ਨੇ ਉੱਥੇ ਜਾਣਾ ਹੈ। ਨਾ ਜਾਣੋ ਬੈਕੁੰਠ ਹੈ ਕਹਾਂ, ਕੋਈ ਨਹੀਂ ਜਾਣਦਾ ਕਿੱਥੇ ਹੈ। ਆਪ ਆਪ ਕਾ ਮਰਮ ਨਾ ਜਾਣਾ। ਓ ਭਲੇ ਲੋਕੋ, ਤੁਸੀਂ ਤਾਂ ਆਪਣੇ ਆਪ ਬਾਰੇ ਵੀ ਕੁਝ ਨਹੀਂ ਜਾਣਦੇ, ਡਾਕਟਰ ਕੋਲੇ ਭੱਜ ਕੇ ਜਾਂਦੇ ਆ ਕਿ ਡਾਕਟਰ ਸਾਹਿਬ ਦੇਖਿਓ ਮੈਨੂੰ ਕੀ ਹੋਇਆ। ਆਪ ਆਪ ਕਾ ਮਰਮ ਨਾ ਜਾਣਾ, ਬਾਤਨ ਹੀ ਬੈਕੁੰਠ ਬਖਾਣਾ। ਗੱਲਾਂ ਬਾਤਾਂ ਨਾਲ ਸਵਰਗ ਕਹੀ ਜਾਂਦੇ, ਉੱਥੇ ਆ, ਉੱਥੇ ਆ। ਜਬ ਲਗ ਮਨ ਬੈਕੁੰਠ ਕੀ ਆਸ, ਤਬ ਲਗ ਨਾਹੀ ਚਰਨ ਨਿਵਾਸ। ਜਦੋਂ ਤੱਕ ਤੁਹਾਡੇ ਮਨ ਦੇ ਵਿੱਚ ਸਵਰਗ ਦੀ ਲਾਲਸਾ ਹੈ, ਤੁਸੀਂ ਰੱਬ ਨੂੰ ਯਾਦ ਨਹੀਂ ਕਰੋਗੇ। ਜੇ ਰੱਬ ਨੂੰ ਮਾੜਾ ਮੋਟਾ ਯਾਦ ਕਰਦੇ ਹੋ, ਨਰਕ ਤੋਂ ਡਰਦੇ ਮਾਰੇ ਕਰਦੇ ਹੋ ਜਾਂ ਸਵਰਗ ਦੇ ਲਾਲਚ ਮਾਰੇ ਕਰਦੇ ਹੋ, ਨਹੀਂ ਰੱਬ ਨਾਲ ਤੁਹਾਡਾ ਕੋਈ ਪਿਆਰ ਨਹੀਂ। ਖਾਈ ਕੋਟ ਨਾ ਪਰਲਪ ਗਾਰਾ। ਉਹ ਜਿਹੜਾ ਉੱਪਰ ਸਵਰਗ, ਜਿਹੜਾ ਤੁਸੀਂ ਕਹਿੰਦੇ ਉੱਪਰ ਬਣਿਆ ਹੋਇਆ, ਜਿੱਥੇ ਧਰਮਰਾਜ ਬੈਠ ਕੇ ਫੈਸਲੇ ਕਰਦਾ, ਉਹ ਦੱਸੋ ਫਿਰ ਕਾਹਦਾ ਬਣਿਆ ਹੋਇਆ? ਇੱਟਾਂ ਦਾ, ਗਾਰੇ ਦਾ, ਸੀਮੈਂਟ ਦਾ? ਉਹ ਸਮਾਨ ਕਿੱਥੋਂ ਆਇਆ ਸਾਰਾ ਜਿਹੜਾ ਉੱਪਰ ਉਹ ਬਿਲਡਿੰਗਾਂ ਬਣਾਈਆਂ ਨੇ? ਖਾਈ ਕੋਟ, ਖਾਈ ਕਹਿੰਦੇ ਨੇ ਜਿਹੜੀ ਆਲੇ ਦੁਆਲੇ, ਕਿਲੇ ਦੇ ਦੁਆਲੇ ਡੂੰਘੀ ਖਾਈ ਪੁੱਟੀ ਹੁੰਦੀ ਸੀ ਅੱਗੇ, ਉਹਦਾ ਜ਼ਿਕਰ ਹੈ। ਖਾਈ ਕੋਟ ਨਾ ਪਰਲਪ ਗਾਰਾ, ਨਾ ਜਾਣੋ ਬੈਕੁੰਠ ਦੁਆਰਾ। ਤੇ ਤੁਸੀਂ ਤਾਂ ਇਹ ਵੀ ਨਹੀਂ ਜਾਣਦੇ, ਫਿਰ ਮੈਨੂੰ ਦੱਸ ਦਿਓ, ਕਬੀਰ ਜੀ ਕਹਿੰਦੇ ਨੇ ਕਿ ਉਹ ਜਿਹੜਾ ਐਡਾ ਵੱਡਾ ਮਹਿਲ ਹੈ ਧਰਮਰਾਜ ਦਾ, ਉਹਦਾ ਗੇਟ ਕਿੱਥੋਂ ਦੀ ਹੈ, ਅੰਦਰ ਆਪਾਂ ਕਿਵੇਂ ਜਾਂਦੇ ਆ ਉਹਦੇ? ਤੇ ਇਹ ਤਾਂ ਹੋ ਗਈ ਵਿਰੁੱਧ ਗੱਲ। ਹੁਣ ਕਬੀਰ ਜੀ ਕਹਿੰਦੇ ਨੇ, ਤੁਸੀਂ ਪੁੱਛੋਗੇ ਕਿ ਤੁਸੀਂ ਤਾਂ ਸਾਰਾ ਹੀ ਰੱਦ ਕਰਤਾ, ਫਿਰ ਕਿਤੇ ਹੈਗਾ ਕਿ ਨਹੀਂ ਹੈਗਾ ਸਵਰਗ, ਇਹ ਵੀ ਦੱਸ ਦਿਓ। ਕਬੀਰ ਜੀ ਕਹਿੰਦੇ, ਆਹੋ ਹੈਗਾ ਭਾਈ, ਮੈਥੋਂ ਸੁਣ ਲਓ ਹੁਣ ਧਿਆਨ ਨਾਲ। ਕਹੋ ਕਬੀਰ ਅਬ ਕਹੀਐ ਕਾਹੇ, ਮੈਨੂੰ ਪੁੱਛਦੇ ਨੇ ਲੋਕੀ ਪਰ ਹੈ ਕਿੱਥੇ? ਸਾਧ ਸੰਗਤ ਬੈਕੁੰਠ ਆਹੇ। ਇਹ ਧਰਤੀ ਨੂੰ ਸਵਰਗ ਬਣਾਉਣਾ ਹੈ, ਉੱਪਰ ਦੇ ਸਵਰਗ ਦੀ ਲਾਲਸਾ ਛੱਡ ਦਿਓ। ਕਹੋ ਕਬੀਰ ਅਬ ਕਹੀਐ ਕਾਹੇ, ਸਾਧ ਸੰਗਤ ਬੈਕੁੰਠ ਆਹੇ। ਆ ਧਰਤੀ ਦੇ ਉੱਤੇ ਹੀ ਚੰਗੇ ਇਨਸਾਨ ਬਣ ਜਾਓਗੇ, ਇਹੋ ਹੀ ਬੈਕੁੰਠ ਬਣ ਜਾਵੇਗਾ।